ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਇਹ ਜਾਣ ਕੇ ਬਹੁਤ ਅਤਿਅੰਤ ਖੁਸ਼ੀ ਹੋਵੇਗੀ ਕਿ ਸਿੱਖ ਪੰਥ ਦੇ ਮਹਾਨ ਜਰਨੈਲ, ਮਹਾਨ ਯੋਧੇ, ਸੂਰਬੀਰ ਬਚਨ ਕੇ ਬਲੀ, ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜੀ ਦੀ ਆਬਰੂ ਅਜ਼ਮਤ ਨੂੰ ਕਾਇਮ ਕਰਦਿਆਂ ਹੋਇਆਂ ਮੁਗਲੀਆ ਹਕੂਮਤ ਦੇ ਨਾਲ ਲੋਹਾ ਲੈਂਦਿਆਂ ਲੱਖਾਂ ਹੀ ਧਰਮ ਯੁੱਧ ਕਰਕੇ ਲੱਖਾਂ ਹੀ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰਿਆ ਔਰ ਚੱਬੇ ਦੇ ਮੈਦਾਨ ਵਿੱਚ ਬਾਬਾ ਜਿੱਥੇ ਟਾਹਲਾ ਸਾਹਿਬ ਜੀ ਦਾ ਸਥਾਨ ਹੈ, ਉਸ ਸਥਾਨ ਤੇ ਸਾਂਝੇ ਵਾਰ ਦੇ ਨਾਲ ਬਾਬਾ ਜੀ ਦਾ ਸੀਸ ਲੱਥ ਗਿਆ ਔਰ ਬਾਬਾ ਜੀ ਨੇ ਆਪਣਾ ਸੀਸ ਜਿਹੜਾ ਉਹ ਤਲੀ ਤੇ ਰੱਖਿਆ ਤੇ ਸੱਜੇ ਹੱਥ ਦੇ ਵਿੱਚ ਖੰਡਾ ਫੜ ਕੇ ਤੇ ਉੱਥੋਂ 5 ਕੋਹ ਚੱਲ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਕੀਤੀ ਹੋਈ ਅਰਦਾਸ ਸੀ ਉਹਨੂੰ ਸੰਪੂਰਨ ਕੀਤਾ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦ ਬੁੰਗਾ ਪਰਕਰਮਾ ਦੇ ਵਿੱਚ ਸਥਾਨ ਬਣਿਆ ਹੋਇਆ ਹੈ। ਉਸ ਸਥਾਨ ਤੇ ਬਾਬਾ ਜੀ ਨੇ ਆਪਣਾ ਸੀਸ ਸਤਿਕਾਰ ਸਹਿਤ ਰੱਖਿਆ ਔਰ ਖੜ ਕੇ ਅਰਦਾਸ ਕੀਤੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਜੋ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਉਹ ਆਪ ਜੀ ਨੇ ਨਿਭਾਈ ਹੈ, ਆਪ ਜੀ ਦਾ ਧੰਨਵਾਦ, ਸ਼ੁਕਰਾਨਾ ਕੀਤਾ। ਔਰ ਜੋ ਅਬਦਾਲੀ ਦੀਆਂ ਉੱਥੇ ਹਕੂਮਤਾਂ, ਮੁਗਲੀਆ ਹਕੂਮਤ ਸਰੋਵਰ ਪੂਰ ਰਹੀਆਂ ਸਨ, ਉਹਨਾਂ ਨੂੰ ਉੱਥੋਂ ਭਾਜ ਦੇ ਕੇ ਤੇ ਸ੍ਰੀ ਹਰਿਮੰਦਰ ਨੂੰ ਆਜ਼ਾਦ ਕਰਾਇਆ। ਐਸੇ ਮਹਾਨ ਯੋਧੇ ਸੂਰਬੀਰ ਬਚਨ ਕੇ ਬਲੀ ਬਾਬਾ ਜੀ ਦਾ ਜੋ ਜਨਮ ਦਿਹਾੜਾ 26 ਤਰੀਕ ਨੂੰ ਆ ਰਿਹਾ ਹੈ, ਅਗਲੇ ਐਤਵਾਰ ਨੂੰ, ਯੂਕੇ ਦੀਆਂ ਸਮੁੱਚੀਆਂ ਹੀ ਸੰਗਤਾਂ ਨੂੰ, ਜਿੰਨੇ ਵੀ ਸ਼ਹਿਰਾਂ ਦੀਆਂ ਸੰਗਤਾਂ ਨੇ ਯੂਕੇ ਦੇ ਵਿੱਚ ਵਸਦੀਆਂ, ਸਾਰੀਆਂ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦਾ ਜੋ ਇੱਥੇ ਯੂਕੇ ਵਿਖੇ ਸਥਾਨ ਹੈ, ਉਸ ਸਥਾਨ ਦੇ ਸਮੁੱਚੇ ਪ੍ਰਬੰਧਕਾਂ ਤੇ ਸਮੁੱਚੀ ਸੰਗਤ ਵੱਲੋਂ ਬੇਨਤੀ ਹੈ ਕਿ ਜੋ 24, 25, 26 ਤੇ 27 ਜਨਵਰੀ ਨੂੰ 2025 ਨੂੰ ਵੱਡੀ ਪੱਧਰ ਤੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਸਮਾਗਮ ਹੋ ਰਹੇ ਨੇ। ਪੰਥ ਦੇ ਮਹਾਨ ਵਿਦਵਾਨ, ਕਥਾਵਾਚਕ, ਗੁਰੂ ਘਰ ਦੇ ਕੀਰਤਨੀਏ ਕਵੀਸ਼ਰੀ ਢਾਡੀ ਸਿੰਘ ਆਣ ਕੇ ਬਾਬਾ ਜੀ ਦੇ ਇਤਿਹਾਸ ਤੇ ਚਾਨਣਾ ਪਾ ਰਹੇ ਨੇ। ਸਾਰੀਆਂ ਸੰਗਤਾਂ ਨੂੰ ਸੰਗਤ ਵੱਲੋਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹਨਾਂ ਸਮਾਗਮਾਂ ਦੇ ਵਿੱਚ ਆਪਣੇ ਪਰਿਵਾਰਾਂ ਸਹਿਤ ਆਪਣੇ ਲਾਗਲੇ ਗੁਆਂਢੀਆਂ ਨੂੰ ਨਾਲ ਲੈ ਕੇ ਵੱਧ ਤੋਂ ਵੱਧ ਹਾਜ਼ਰੀਆਂ ਭਰੋ ਤੇ ਆਪਣੇ ਜੀਵਨ ਨੂੰ ਸਫਲਾ ਕਰੋ। ਨਾਲ ਦੇ ਨਾਲ ਇੱਥੋਂ ਦੇ ਪ੍ਰਬੰਧਕਾਂ ਵੱਲੋਂ ਇੱਕ ਸੰਦੇਸ਼ ਦਿੱਤਾ ਗਿਆ ਹੈ ਕਿ ਉਸ ਦਿਨ ਜਿਹੜੀਆਂ ਸਾਡੀਆਂ ਭੈਣਾਂ ਏ, ਇਹ ਕੇਸਰੀ ਰੰਗ ਦੀਆਂ ਚੁੰਨੀਆਂ ਲੈ ਕੇ ਆਉਣ ਤੇ ਜਿਹੜੇ ਗੁਰਸਿੱਖ ਵੀਰ ਨੇ ਉਹ ਕੇਸਰੀ ਰੰਗ ਦੇ ਦਮਾਲੇ ਦਸਤਾਰਾਂ ਸਜਾ ਕੇ ਤੇ ਗੁਰੂ ਘਰ ਵਿਖੇ ਪਹੁੰਚਣ। ਇਹ ਸੰਗਤ ਨੂੰ ਸੁਨੇਹਾ ਹੈ, ਅਪੀਲ ਹੈ, ਤਾਂ ਹੀ ਆਪਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।